ਕਿਵੇਂ ਭਾਵ ਦੇਖ ਕੇ ਸਾਡੇ ਜੀਵਨ ਦਾ ਭਲਾ ਕਰ ਦਿੰਦੇ ਨੇ, ਸਾਡੇ ਜੀਵਨ ਦੇ ਦੁੱਖ ਕੱਟ ਦਿੰਦੇ ਨੇ। ਸਾਡੇ ਅੰਦਰ ਭਾਵ ਪੂਰਾ ਹੋਣਾ ਚਾਹੀਦਾ ਹੈ। ਭਾਈ ਹਰਬੰਸ ਸਿੰਘ ਜੀ ਸੋਢੀ, ਆਪ ਜੀ ਨੇ ਸ਼ਾਇਦ ਉਹਨਾਂ ਦੀਆਂ ਲਿਖਤਾਂ ਪੜ੍ਹੀਆਂ ਹੋਣ, ਜਿਹੜੇ ਕਿਤਾਬਾਂ ਪੜ੍ਹਨ ਦੇ ਇੱਛੁਕ ਨੇ, ਸ਼ੌਂਕੀ ਨੇ, ਉਹ ਜ਼ਰੂਰ ਜਾਣਦੇ ਹੋਣਗੇ। ਭਾਈ ਹਰਬੰਸ ਸਿੰਘ ਜੀ ਸੋਢੀ, ਬਹੁਤ ਉਹਨਾਂ ਨੇ ਕਿਤਾਬਾਂ ਲਿਖੀਆਂ ਹਨ। ਸੋ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ ਜੋ ਮੈਂ ਆਪ ਜੀ ਨਾਲ ਸਾਂਝੀ ਕਰਨ ਲੱਗਿਆ। ਇੱਕ ਮੁਸਲਮਾਨ ਸੀ, ਬਹੁਤ ਗਰੀਬ, ਗਰੀਬ ਘਰ ਤੋਂ ਸੀ, ਗਰੀਬ ਪਰਿਵਾਰ ਤੋਂ ਸੀ, ਤੇ ਐਸਾ ਕੰਮ ਬਣਿਆ ਕਿ ਇੱਕ ਹੋਰ ਬੜੀ ਵੱਡੀ ਭਾਰੀ ਮਾਰ ਪੈ ਗਈ। ਸਰੀਰ ਸਾਰਾ ਪੈਰਾਲਾਈਜ਼ ਹੋ ਗਿਆ, ਸਰੀਰ ਦੇ ਵਿੱਚ ਕੋਈ ਹਰਕਤ ਨਹੀਂ, ਕੇਵਲ ਮੁਖ ਤੋਂ ਬੋਲ ਪਾਉਂਦੇ ਨੇ, ਅੱਖਾਂ ਹਿਲਾ ਪਾਉਂਦੇ ਨੇ, ਹੋਰ ਕੁਛ ਨਹੀਂ। ਮੁਸਲਮਾਨ ਹੈ, ਘਰ ਦੇ ਵਿੱਚ ਪਹਿਲਾਂ ਹੀ ਗਰੀਬੀ, ਉੱਤੋਂ ਘਰ ਦਾ ਮੇਨ ਮੈਂਬਰ ਜਿਹੜਾ ਕੋਈ ਥੋੜ੍ਹਾ ਬਹੁਤਾ ਕਮਾਉਣ ਵਾਲਾ, ਉਹ ਇਸ ਤਰ੍ਹਾਂ ਮੰਜੇ 'ਤੇ ਪੈ ਜਾਏ ਤੇ ਆਪਾਂ ਸੋਚ ਸਕਦੇ ਹਾਂ ਵੀ ਕੀ ਹਾਲਾਤ ਹੋ ਜਾਣਗੇ। ਮਹੀਨਾ ਲੰਘਿਆ, 2 ਮਹੀਨੇ ਲੰਘੇ, 3 ਮਹੀਨੇ ਲੰਘੇ, ਮੰਜੇ 'ਤੇ ਪਏ ਪਏ ਘਰ ਦੇ ਵੀ ਤੰਗ ਹੋ ਗਏ ਵੀ ਹੁਣ ਕੀ ਕਰੀਏ, ਆਪਣੇ ਘਰ ਜੋਗੀ ਰੋਟੀ ਨਹੀਂ, ਇਲਾਜ ਕਿੱਥੋਂ ਕਰਾਈਏ, ਕਿੱਥੋਂ ਸੰਭਾਲੀਏ, ਕੀ ਕਰੀਏ। ਤਾਂ ਉਹ ਇਨਸਾਨ ਸੀ ਨਾ ਜਿਹੜਾ ਮੁਸਲਮਾਨ ਸੀ, ਉਹਨੇ ਆਪ ਹੀ ਇੱਕ ਦਿਨ ਕਹਿ ਤਾ, ਕਹਿੰਦਾ ਤੁਸੀਂ ਇੱਕ ਕੰਮ ਕਰੋ, ਮੈਨੂੰ ਨਾ ਘਰੋਂ ਥੋੜ੍ਹਾ ਦੂਰ ਛੱਡ ਆਓ, ਬਾਹਰ ਛੱਡ ਆਓ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਜੋ ਹੈ ਹੋਏਗਾ ਮੇਰੇ ਨਾਲ ਮੇਰਾ ਪਰਮਾਤਮਾ ਕਰ ਦੇਗਾ, ਮੈਂ ਤੁਹਾਡੇ 'ਤੇ ਐਵੇਂ ਬੋਝ ਬਣਿਆ ਹੋਇਆ, ਤੁਸੀਂ ਮੈਨੂੰ ਛੱਡ ਦਿਓ, ਮੈਨੂੰ ਜਾਣ ਦਿਓ, ਮੈਨੂੰ ਇੱਕ ਵਾਰੀ ਬਾਹਰ ਕਰ ਆਓ, ਮੈਨੂੰ ਕੁਝ ਦੇ ਦਿਓ ਜਿਹਦੇ ਨਾਲ ਮੈਂ ਰਿੜ ਰੁੜ ਕੇ ਆਪਣਾ ਜਾ ਸਕਾਂ। ਘਰਦਿਆਂ ਨੇ ਵੀ ਆਪਣੇ ਪੱਥਰ ਰੱਖਿਆ, ਕੀ ਕਰ ਸਕਦੇ ਸਨ, ਬੋਝ ਸੀ, ਭੁੱਖੇ ਪਹਿਲਾਂ ਹੀ ਮਰ ਰਹੇ ਸਨ। ਉਹਨਾਂ ਨੇ ਕੀਤਾ ਵੀ ਚਲੋ ਕਿਤੇ ਛੱਡ ਆਉਂਦੇ ਹਾਂ, ਕੋਈ ਨਾ ਕੋਈ ਸਹਾਰਾ ਬਣ ਹੀ ਜਾਏਗਾ। ਉਹਨਾਂ ਨੇ ਸੜਕ 'ਤੇ ਛੱਡ ਦਿੱਤਾ, ਰੋਡ 'ਤੇ ਛੱਡ ਦਿੱਤਾ। ਉਹ ਰਿੜਦੇ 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 ਭਾਗ ਜਾਗੇ। ਮਨ ਵਿੱਚ ਸੋਚਦਾ ਹੈ ਵੀ ਮੈਂ ਕਿੱਧਰ ਜਾਵਾਂ, ਕਿਹੜੇ ਦਰ 'ਤੇ ਜਾਵਾਂ, ਚਾਹੇ ਕੋਈ ਵੀ ਧਰਮ ਦਾ ਨਾ, ਇਹ ਮੈਂ ਆਪਣੀ ਵਡਿਆਈ ਨਹੀਂ ਕਰ ਰਿਹਾ ਜਾਂ ਕਿਸੇ ਦੀ ਵਡਿਆਈ, ਗੁਰੂ ਸਾਹਿਬ ਦੀ ਵਡਿਆਈ ਹੈ। ਚਾਹੇ ਕੋਈ ਕਿਸੇ ਵੀ ਧਰਮ ਦਾ ਦੁੱਖ ਆਵੇ ਨਾ, ਜਦੋਂ ਕੋਈ ਵੀ ਸਹਾਰਾ ਨਾ ਬਣੇ, ਉਹ ਫਿਰ ਗੁਰੂ ਸਹਾਰਾ ਬਣਦਾ ਸਭ ਦਾ। ਚਾਹੇ ਤੁਸੀਂ ਕਸ਼ਮੀਰੀ ਪੰਡਤਾਂ ਦੀ ਗੱਲ ਕਰ ਲਓ, ਉਹਨਾਂ ਨੂੰ ਜਦੋਂ ਦੁੱਖ ਬਣਿਆ ਤਾਂ ਉਹਨਾਂ ਨੇ ਸਾਰੇ ਹੀਲੇ ਵਸੀਲੇ ਵਰਤ ਕੇ ਦੇਖ ਲਏ, ਜਦੋਂ ਕੋਈ ਨਾ ਸਹਾਰਾ ਬਣਿਆ ਫਿਰ ਯਾਦ ਆਈ ਵੀ ਗੁਰੂ ਨਾਨਕ ਸਾਹਿਬ ਦੇ ਦਰ 'ਤੇ ਜਾਂਦੇ, ਉੱਥੇ ਬਾਂਹ ਫੜੀ ਜਾਈ। ਇਹ ਮੁਸਲਮਾਨ ਨੇ ਵੀ, ਵੀਰ ਨੇ ਸਾਰੇ ਆਪਣੇ ਹੀਲੇ ਵਸੀਲੇ, ਸਾਰੇ ਪੀਰ ਪੈਗੰਬਰ ਔਲੀਏ ਸਭ ਧਿਆ ਕੇ ਦੇਖ ਲਏ, ਕਿਸੇ ਨੇ ਬਾਂਹ ਨਾ ਫੜੀ। ਫਿਰ ਕਹਿੰਦੇ ਵੀ ਮਹਾਰਾਜ ਦਾ ਦਰ, ਗੁਰੂ ਨਾਨਕ ਦਾ ਦਰ, ਉੱਥੇ ਜ਼ਰੂਰ ਮੇਰੀ ਸੁਣੀ ਜਾਏਗੀ। ਭਾਗ ਜਾਗੇ ਕਿ ਹੋਲੇ ਮਹੱਲੇ ਦਾ ਸਮਾਂ ਸੀ, ਸੰਗਤ ਉਸ ਰਸਤੇ ਤੋਂ ਜਿਸ ਰਸਤੇ 'ਤੇ ਸੀ ਹਜ਼ੂਰ ਸਾਹਿਬ ਨੂੰ ਜਾ ਰਹੀ ਸੀ, ਜਿਹੜੇ ਰਸਤੇ 'ਤੇ, ਜਿਹੜੀ ਸੜਕ 'ਤੇ, ਮਾਰਗ 'ਤੇ ਉਹਨੂੰ ਰੱਖ ਦਿੱਤਾ ਨਾ ਘਰਦਿਆਂ ਨੇ, ਉਸ ਰਸਤੇ ਤੋਂ, ਮਾਰਗ ਤੋਂ ਸੰਗਤਾਂ ਕੋਈ ਟਰਾਲੀ ਟਰੈਕਟਰ ਲੈ ਕੇ ਜਾ ਰਿਹਾ, ਕੋਈ ਟਰੱਕ ਲੈ ਕੇ ਜਾ ਰਿਹਾ, ਝੰਡੇ ਲੱਗੇ ਤੇ ਸ਼ਬਦ ਚੱਲ ਰਹੇ ਗੁਰੂ ਮਹਾਰਾਜ ਜੀ ਦੇ।
ਤੇ ਉੱਥੇ ਇੱਕ ਸੰਗਤ ਦੀ ਟਰਾਲੀ ਰੁਕੀ। ਉਹਨਾਂ ਨੇ ਦੇਖ ਲਿਆ ਵੀ ਇਹ ਬੰਦਾ ਇਸ ਤਰ੍ਹਾਂ ਵਿਚਾਰਾ ਬੈਠਾ, ਕੀ ਗੱਲ ਹੈ, ਇਹਨੂੰ ਪੁੱਛ ਲਈਏ ਜਰਾ। ਕਈਆਂ ਦੇ ਮਨ 'ਚ ਦਇਆ ਹੋ ਜਾਂਦੀ ਹੈ, ਦਇਆ ਲਿਆਉਣ ਵਾਲੇ ਵੀ ਮਹਾਰਾਜ ਨੇ, ਨਿਰਦਇਤਾ ਕਰਨ ਵਾਲੇ ਵੀ ਸਤਿਗੁਰੂ। ਦਇਆ ਜਦੋਂ ਆਈ, ਭਾਵ ਆਇਆ, ਪੁੱਛਿਆ ਸੰਗਤ ਨੇ ਵੀ ਭਾਈ ਤੁਸੀਂ ਇੱਥੇ ਕਿਵੇਂ ਰਸਤੇ ਦੇ ਵਿੱਚ ਪਏ ਹੋ? ਕਹਿੰਦੇ ਜੀ ਮੈਂ ਸਾਰੀ ਗੱਲ ਦੱਸੀ ਕਿ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਕਹਿੰਦੇ ਜੀ ਚਲੋ ਗੁਰੂ ਸਾਹਿਬ ਤੁਹਾਡੀ ਸੁਣਨਗੇ। ਕਿਹੜੇ ਗੁਰੂ ਸਾਹਿਬ ਸੁਣਨਗੇ? ਕਹਿੰਦੇ ਜੀ, ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੁਹਾਡੀ ਸੁਣਨਗੇ, ਚਲੋ ਅਸੀਂ ਹਜ਼ੂਰ ਸਾਹਿਬ ਚੱਲੇ ਹਾਂ, ਹੋਲਾ ਮਹੱਲਾ ਮਨਾ ਰਹੀ, ਸਾਰੀ ਸੰਗਤ ਜਾ ਰਹੀ, ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੁਹਾਨੂੰ ਦਰਸ਼ਨ ਦੇਣਗੇ, ਉਹਨਾਂ ਦੇ ਤੁਹਾਡੇ ਕਿਰਪਾ ਹੋ ਜਾਏਗੀ, ਤੁਸੀਂ ਚਲੋ ਠੀਕ ਹੋ ਜਾਓਗੇ। ਮਨ ਦਾ ਭਾਵ ਬਣ ਗਿਆ, ਬਹੁਤਾ ਜ਼ਿਆਦਾ ਪਤਾ ਨਹੀਂ, ਬਹੁਤਾ ਜ਼ਿਆਦਾ ਜਾਣਦਾ ਨਹੀਂ, ਮਨ ਵਿੱਚ ਸੋਚ ਲਿਆ ਵੀ ਖਰੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪ੍ਰਤੱਖ 'ਚ ਮੈਨੂੰ ਦਰਸ਼ਨ ਦੇ ਕੇ ਠੀਕ ਕਰਨਗੇ। ਪਤਾ ਨਹੀਂ ਸੀ ਉਹਨੂੰ। ਉਹਨਾਂ ਸੋਚਿਆ ਵੀ ਕੋਈ ਸ਼ਾਇਦ ਜਿਵੇਂ ਸਾਡੇ ਕੌਮ ਦੇ ਵਿੱਚ ਕੋਈ ਨਾ ਕੋਈ ਕਾਜ਼ੀ ਮੁੱਲਾ ਹੁੰਦੇ ਨੇ ਤੇ ਉਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਉੱਥੇ ਹੋਣਗੇ, ਜੋ ਇੰਨਾ ਸਿੱਖ ਨੇ ਵੀ ਇੰਨੀ ਸੱਚਾਈ ਨਾਲ ਕਿਹਾ, ਸੱਚ ਨਾਲ ਕਿਹਾ, ਸ਼ਰਧਾ ਨਾਲ ਕਿਹਾ, ਉਹਨੇ ਯਕੀਨ ਕਰ ਲਿਆ ਵੀ ਗੁਰੂ ਮਹਾਰਾਜ ਜਾ ਕੇ ਮੈਨੂੰ ਦੇਖਣਗੇ। ਜਿੰਨਾ ਰਸਤਾ ਪੈਂਦਾ ਸੀ ਸਾਰੇ ਰਸਤੇ 'ਚ ਉਹ ਨਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਦਾ ਚਿੰਤਨ ਕਰਦਾ ਗਿਆ ਵੀ ਮਹਾਰਾਜ ਮੈਨੂੰ ਮਿਲਣਗੇ, ਮੇਰਾ ਉଦ୍ਧਾਰ ਕਰਨਗੇ, ਮਿਲਣਗੇ, ਮੈਨੂੰ ਠੀਕ ਕਰਨਗੇ। ਆਪ ਜੀ ਨੂੰ ਪਤਾ ਹੋਲੇ ਮਹੱਲੇ 'ਤੇ ਬਹੁਤ ਸੰਗਤ ਹੁੰਦੀ ਹੈ ਤੇ ਨਾ ਕਈ ਕਿਲੋਮੀਟਰ ਪਿੱਛੇ ਟਰੈਕਟਰ ਟਰਾਲੀ ਜੋ ਬੱਸਾਂ ਨੇ, ਜੋ ਕੋਈ ਯਾਤਰੀ ਗਏ ਨੇ, ਪਿੱਛੇ ਹੀ ਰੋਕ ਦਿੰਦੇ ਨੇ, ਪਰ ਅੱਗੇ ਫਿਰ ਪੈਦਲ ਯਾਤਰਾ ਕਰਨੀ ਪੈਂਦੀ ਹੈ। ਉਹ ਪੈਦਲ ਤੇ ਤੁਰਨ ਵਾਲੇ ਤੇ ਜਿਹੜੇ ਠੀਕ ਨੇ ਤੁਰ ਪਏ, ਹੁਣ ਜਿਹੜਾ ਅਪਾਹਜ ਹੈ, ਜਿਹਨੂੰ ਪੈਰਾਲਾਈਜ਼ ਹੈ, ਉਹ ਕਿਵੇਂ ਤੁਰੇ? ਕਈ ਦਿਨ ਲੱਗ ਗਏ ਉਸ ਨੂੰ, ਕਿਸੇ ਨਾ ਕਿਸੇ ਤਰੀਕੇ ਉਹ ਕੋਈ ਸਹਾਰਾ ਦੇ ਦਿੰਦਾ, ਕਿਤੇ ਪਹੁੰਚ ਜਾਂਦਾ, ਕਿਤੇ ਆਪ ਥੋੜ੍ਹਾ ਬਹੁਤਾ ਕਰਕੇ ਕਿਸੇ ਤਰੀਕੇ ਉਹ ਪਹੁੰਚ ਗਿਆ। ਸੰਗਤਾਂ ਨੇ ਉਹਨੂੰ ਦੱਸਿਆ ਕਿ ਇੱਥੇ ਗੁਰੂ ਮਹਾਰਾਜ ਜੀ ਦੇ ਹੁਣ ਘੋੜਾ ਬਾਹਰ ਆਏਗਾ। ਅੱਜ ਵੀ ਆਪ ਜੀ ਜਾਓਗੇ ਨਾ, ਆਪ ਸੰਗਤਾਂ ਜਾਂਦੇ ਹੋ, ਦਰਸ਼ਨ ਕਰਦੇ ਹੋ, ਮਹਾਰਾਜ ਜੀ ਦਾ ਘੋੜਾ ਉਹੀ ਅੰਸ਼ ਬੰਸ਼ ਚੋਂ ਅੱਗੇ ਅੱਜ ਵੀ ਉਸੇ ਘੋੜੇ ਦੀ ਉੱਥੇ ਬਾਹਰ ਸੰਗਤ ਨੂੰ ਦਰਸ਼ਨ ਕਰਵਾਏ ਜਾਂਦੇ ਨੇ। ਤੇ ਜਿਸ ਵੇਲੇ ਉਹ ਘੋੜਾ ਬਾਹਰ ਆਉਂਦਾ, ਸੰਗਤਾਂ ਨੇ ਅੱਖੀਂ ਦੇਖਿਆ, ਸਾਰੀਆਂ ਸੰਗਤਾਂ ਜੋ ਜਾਂਦੀਆਂ ਨੇ ਦਰਸ਼ਨ, ਅੱਜ ਵੀ, ਅੱਜ ਦੀ ਗੱਲ ਕਰ ਰਹੇ ਹਾਂ, ਅੱਜ ਵੀ ਜੋ ਜਾਂਦੀਆਂ ਸੰਗਤਾਂ ਇਸ ਸਮੇਂ ਵਿੱਚ ਵੀ, ਜਦੋਂ ਘੋੜਿਆ ਜਦੋਂ ਬਾਹਰ ਨਿਕਲਦਾ ਘੋੜੇ ਤੇ ਭਾਰ ਪਿਆ ਹੁੰਦਾ, ਘੋੜਾ ਪਸੀਨੇ ਪਸੀਨੇ ਹੋਇਆ ਹੁੰਦਾ। ਜਦੋਂ ਘੋੜਾ ਚੱਲਦਾ ਹੈ ਤੇ ਘੋੜੇ ਤੇ ਪਸੀਨਾ ਆਇਆ ਹੁੰਦਾ ਵੀ ਜਿਵੇਂ ਕੁੱਤੇ ਬੈਠ ਕੇ ਸਵਾਰੀ ਕਰ ਰਿਹਾ ਹੈ। ਅੱਜ ਵੀ ਪ੍ਰਤੱਖ ਹੈ, ਤੁਸੀਂ ਆਪ ਜਾ ਕੇ ਦਰਸ਼ਨ ਕਰ ਲਿਓ। ਤੇ ਇੱਕਦਮ ਨਾ ਜਦੋਂ ਘੋੜਾ ਆਇਆ ਬਾਹਰ, ਉਹਦੇ ਮਨ ਵਿੱਚ ਵੀ ਮਹਾਰਾਜ ਬੈਠੇ ਹੋਣਗੇ ਘੋੜੇ ਤੇ ਸਵਾਰ, ਤੇ ਮਹਾਰਾਜ ਮੇਰਾ ਦੁੱਖ ਦੂਰ ਕਰਨਗੇ। ਕਿੰਨੇ ਸਮੇਂ ਤੋਂ ਚਿੰਤਨ ਕਰ ਰਿਹਾ, ਕਿੰਨਾ ਦੁਖੀ ਹੈ, ਤਨ ਮਨ ਇੱਕ ਹੋ ਗਿਆ ਨਾ। ਜਦੋਂ ਇੱਕ ਹੋ ਜਾਏ ਤਨ ਮਨ, ਫਿਰ ਮਹਾਰਾਜ ਅਰਦਾਸ ਤੁਰੰਤ ਪੂਰੀ ਕਰ ਦਿੰਦੇ ਨੇ। ਤੇ ਕੀ ਹੋਇਆ ਕਿ ਉਹ ਘੋੜੇ ਨਾ ਇੱਕਦਮ ਉਛਲ ਕੇ ਨਾ ਉਸੇ ਵੱਲ ਵਧਿਆ, ਦੋ ਪੌੜ ਉਸ ਘੋੜੇ ਨੇ, ਗੁਰੂ ਮਹਾਰਾਜ ਜੀ ਦੇ ਘੋੜੇ ਨੇ ਮਾਰੇ, ਇੱਕ ਪੌੜ ਛਾਤੀ 'ਚ ਮਾਰਿਆ ਤੇ ਦੂਸਰੇ ਦੋਵੇਂ ਪੌੜ ਉਹਦੀਆਂ ਲੱਤਾਂ 'ਚ ਮਾਰੇ। ਸੰਗਤਾਂ ਇੱਕਦਮ ਭੱਜੀਆਂ ਵੀ ਗਰੀਬ ਮਾਰਿਆ ਗਿਆ, ਗਰੀਬ ਮਾਰਿਆ ਗਿਆ। ਘੋੜੇ ਨੂੰ ਇੱਕਦਮ ਪਿੱਛੇ ਕੀਤਾ, ਉਹ ਪੌੜ ਗੁਰੂ ਸਾਹਿਬ ਮਹਾਰਾਜ ਜੀ ਨੇ ਆਪ ਕਿਰਪਾ ਕਰਕੇ ਘੋੜੇ ਤੋਂ ਮਰਵਾਏ।
ਜਿਵੇਂ ਹੀ ਉਹ ਪੌੜ ਵੱਜੇ, ਉਵੇਂ ਹੀ ਉਸ ਦੇ ਅੰਦਰ, ਸਰੀਰ ਦੇ ਅੰਦਰ ਐਸਾ ਕਰੰਟ ਦੌੜਿਆ, ਐਸੀ ਸ਼ਕਤੀ ਦੌੜੀ, ਜਿਹੜੀਆਂ ਉਹਦੀਆਂ ਨਸਾਂ ਬਲੋਕ ਸਨ, ਜਿਹੜਾ ਉਹਦਾ ਦੁੱਖ ਰੋਗ ਸੀ, ਸਾਰਾ ਨੱਠ ਗਿਆ। ਇੱਕਦਮ ਜਦੋਂ ਘੋੜੇ ਦਾ ਹਮਲਾ ਵਾਰ ਹੋਇਆ ਨਾ, ਜਦੋਂ ਪੌੜ ਵੱਜੇ, ਤੇ ਇੱਕਦਮ ਫੁਰਤੀ ਦੇ ਨਾਲ ਉੱਠ ਕੇ ਤੁਰ ਪਿਆ, ਭੱਜ ਪਿਆ, ਹੱਥ ਕੰਮ ਕਰਨ ਲੱਗੇ, ਪੈਰ ਕੰਮ ਕਰਨ ਲੱਗੇ, ਸਾਰਾ ਸਰੀਰ ਕੰਮ ਕਰਨ ਲੱਗ ਗਿਆ। Sachi ghatna ਹੈ, Sachi ghatna. ਤੇ ਸੁਣਿਓ, ਇੱਥੇ ਹੀ ਬਸ ਨਹੀਂ। ਭਾਈ ਹਰਬੰਸ ਸਿੰਘ ਜੀ ਸੋਢੀ, ਜਿਨ੍ਹਾਂ ਨੇ ਇਹ ਲੇਖ ਲਿਖਿਆ ਹੈ, ਉਹਨਾਂ ਨੇ ਆਪ ਉਸ ਇਨਸਾਨ ਨਾਲ ਗੱਲ ਕੀਤੀ। ਜਦੋਂ ਬੱਸ ਦੇ ਵਿੱਚ ਸਫ਼ਰ ਕਰਦੇ ਹੋਏ ਜਾ ਰਹੇ ਸਨ ਨਾ, ਉਹਨਾਂ ਨੇ ਦੇਖਿਆ ਵੀ ਮੁਸਲਮਾਨ ਡਰਾਈਵਰ ਹੈ, ਮੁਸਲਮਾਨ ਕੰਡਕਟਰ ਹੈ ਤੇ ਫੋਟੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਅੰਦਰ ਲੱਗੀ ਬੱਸ ਦੇ। ਉਹਨਾਂ ਸੋਚਿਆ ਵੀ ਸ਼ਾਇਦ ਮਾਲਕ ਹੋਏਗਾ, ਵੀ ਸਿੱਖ ਸਰਦਾਰ ਹੋਏਗਾ। ਉਹਨਾਂ ਪੁੱਛ ਲਿਆ ਵੀ ਕਹਿੰਦੇ ਜੀ ਤੁਹਾਡੀ ਬੱਸ ਹੈ? ਕਹਿੰਦੇ ਜੀ ਨਹੀਂ, ਸਾਡੀ ਬੱਸ ਨਹੀਂ, ਸਾਡੇ ਮਾਲਕ ਦੀ ਬੱਸ ਹੈ। ਕਹਿੰਦੇ ਤੁਹਾਡਾ ਮਾਲਕ ਸਰਦਾਰ ਹੈ? ਕਹਿੰਦੇ ਨਹੀਂ, ਸਰਦਾਰ ਨਹੀਂ, ਉਹ ਮੁਸਲਮਾਨ ਨੇ। ਕਹਿੰਦੇ ਮੁਸਲਮਾਨ ਨੇ। ਫਿਰ ਉਹਨਾਂ ਨੇ ਫੋਟੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ, ਉਹੀ ਘੋੜੇ ਵਾਲੀ ਜੋ ਫੋਟੋ ਮਿਲਦੀ ਮਹਾਰਾਜ ਜੀ ਦੀ ਸੋਹਣੀ, ਉਹ ਲਾਈ ਹੋਈ ਹੈ। ਕਹਿੰਦੇ ਜੀ ਕਿਵੇਂ? ਕਹਿੰਦੇ ਤੁਹਾਨੂੰ ਮਿਲਾ ਦਿੰਦੇ ਹਾਂ। ਜਦੋਂ ਮਿਲਾਇਆ, ਗੱਲਬਾਤ ਕੀਤੀ ਕਿ ਉਹ ਲਿਖਾਰੀ ਲੇਖਕ ਜਿਹੜੇ ਨੇ ਉਹ ਇਸ ਤਰ੍ਹਾਂ ਮਿਲਦੇ ਰਹਿੰਦੇ ਨੇ, ਸਾਰਿਆਂ ਤੋਂ ਘਟਨਾਵਾਂ ਸੁਣਦੇ ਰਹਿੰਦੇ। ਤਾਂ ਉਹਨਾਂ ਨੇ ਫਿਰ ਸਾਰੀ ਘਟਨਾ ਉਸ ਮੁਸਲਮਾਨ ਨੇ ਭਾਈ ਹਰਬੰਸ ਸਿੰਘ ਜੀ ਨੂੰ ਦੱਸੀ ਕਿ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਇੰਨੀ ਗਰੀਬੀ ਸੀ, ਕਹਿੰਦੇ ਉਹ ਘੋੜੇ ਦੇ ਪੌੜ ਵੱਜ ਕੇ ਮੇਰਾ ਇਕੱਲਾ ਸਰੀਰ ਨਹੀਂ ਠੀਕ ਹੋਇਆ, ਮੈਂ ਤੁਰਨ ਫਿਰਨ ਲੱਗ ਗਿਆ, ਕਿਰਪਾ ਹੋਈ, ਇੱਕ ਬੱਸ ਲਈ, ਦੋ ਲਈ, ਤਿੰਨ ਲਈ, ਅੱਜ 100 ਬੱਸਾਂ ਨੇ, ਅੱਜ 100 ਬੱਸਾਂ ਨੇ ਤੇ 100 ਦੀਆਂ 100 ਬੱਸਾਂ ਵਿੱਚ ਗੁਰੂ ਸਾਹਿਬ ਮਹਾਰਾਜ ਜੀ ਦੀ ਫੋਟੋ, ਮਹਾਰਾਜ ਜੀ ਦੀ ਤਸਵੀਰ ਲੱਗੀ ਹੈ। ਜਦੋਂ ਮਨ ਤਨ ਇੱਕ ਕਰਕੇ ਅਸੀਂ ਗੁਰੂ ਦੇ ਹੁੰਨੇ ਆ, ਉਦੋਂ ਕਿਰਪਾ ਹੁੰਦੀ ਹੈ। ਸਾਡਾ ਇੱਕ ਹੁੰਦਾ ਨਹੀਂ ਨਾ। ਅਸੀਂ ਕਹਿਣ ਬੜੀ ਛੇਤੀ ਲੱਗ ਜਾਂਦੇ ਹਾਂ, ਸਾਡੀ ਆਹ ਅਰਦਾਸ ਨਹੀਂ ਪੂਰੀ ਹੋਈ, ਸਾਡੀ ਆਹ ਇੱਛਾ ਨਹੀਂ ਪੂਰੀ ਹੋਈ, ਸਾਡੀ ਇੱਥੇ ਕਮੀ ਰਹਿ ਗਈ, ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਆਹ ਨਹੀਂ ਮਿਲਿਆ। ਮਹਾਰਾਜ ਜੀ ਤੇ ਕਹਿੰਦੇ ਪਰਮਾਤਮਾ ਦਾ ਸ਼ੁਕਰ ਕਰੋ, ਉਹਨੇ ਬਹੁਤ ਕੁਝ ਤੁਹਾਨੂੰ ਦਿੱਤਾ ਹੈ। ਜਦੋਂ ਦੁੱਖ ਆਉਂਦਾ ਨਾ, ਉਦੋਂ ਅਸੀਂ ਸੱਚੇ ਮਨੋਂ ਅਰਦਾਸ ਕਰਦੇ ਹਾਂ ਤੇ ਫਿਰ ਬੜੀ ਛੇਤੀ ਅਰਦਾਸ ਪੂਰੀ ਹੋ ਜਾਂਦੀ ਹੈ। ਸੁੱਖ 'ਚ ਸਾਡਾ ਮਨ ਹੀ ਨਹੀਂ ਟਿਕਦਾ, ਵੈਸੇ ਸਾਡਾ ਮਨ ਨਹੀਂ ਇੱਕ ਹੁੰਦਾ। ਮਹਾਰਾਜ ਜੀ ਇਸ ਸ਼ਬਦ ਵਿੱਚ ਵੀ ਕਹਿ ਰਹੇ ਨੇ, ਭਾਈ ਮਨ ਔਰ ਤਨ ਦੋਨਾਂ ਨੂੰ ਇੱਕ ਕਰਕੇ ਅਰਦਾਸ ਕਰਨੀ ਹੈ, ਦੋਨਾਂ ਨੂੰ ਜੋੜ ਕੇ ਅਰਦਾਸ ਕਰਨੀ ਹੈ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ, ਘਰ ਦੇ ਵਿੱਚ ਬਚਪਨ 'ਚ ਮਾਤਾ ਚੜ੍ਹਾਈ ਕਰ ਗਈ, ਉਸ ਤੋਂ ਬਾਅਦ ਪਿਤਾ ਚੜ੍ਹਾਈ ਕਰ ਗਏ। ਮਾਤਾ ਪਿਤਾ ਦੇ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗ ਨਾਨੀ ਮਾਂ ਪਾਲ ਰਹੀ ਹੈ। ਦੁਨੀਆ ਨੇ ਦੁਰਕਾਰਿਆ, ਮਾੜਾ ਕਿਹਾ, ਆਪ ਸਾਰੇ ਇਤਿਹਾਸ ਜਾਣਦੇ ਹੋ। ਪਰ ਭਾਗ ਜਾਗੇ, ਕਰਮ ਜਾਗੇ ਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਮਿਲ ਗਏ, ਪੂਰਨ ਗੁਰੂ ਮਿਲ ਗਏ। ਪੂਰਨ ਗੁਰੂ ਦਾ ਮਿਲਾਪ ਹੋ ਗਿਆ, ਸੱਚੀ ਸੁੱਚੀ।